ਵਿਧਾਇਕ ਅਮੋਲਕ ਸਿੰਘ ਵੱਲੋਂ ਅੱਗ ਬੁਝਾਉਣ ਵਾਲੀਆਂ ਪਾਣੀ ਦੀਆਂ ਟੈਂਕੀਆਂ ਪਿੰਡ ਵਾਸੀਆਂ ਨੂੰ ਦਿੱਤੀਆਂ। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਮਾਰਕੀਟ ਕਮੇਟੀ ਦਫ਼ਤਰ ਵਿਖੇ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ ਪਿੰਡਾਂ ਦੇ ਵਿੱਚ ਅੱਗ ਬੁਝਾਉਣ ਵਾਲੀਆਂ ਪਾਣੀ ਦੀਆਂ ਟੈਂਕੀਆਂ ਲਗਭਗ ਡੇਢ ਦਰਜਨ ਦੇ ਕਰੀਬ ਅੱਜ ਪਿੰਡਾਂ ਦੇ ਸਰਪੰਚਾਂ ਨੂੰ ਦਿੱਤੀਆਂ ਗਈਆਂ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਹਲਕਾ ਵਿਧਾਇਕ ਸਰਦਾਰ ਅਮੋਲਕ ਸਿੰਘ ਦਾ, ਇਹਨਾਂ ਪਾਣੀ ਦੀਆਂ ਟੈਂਕੀਆਂ ਨੂੰ ਦੇਣ ਸਮੇਂ ਕੀ ਕਿਹਾ ਗਿਆ।
ਤਕਰੀਬਨ ਅਸੀਂ ਵੈਸੇ ਇਹ ਸਾਰੇ ਪਿੰਡਾਂ ਨੂੰ ਹੀ ਦੇਣੀ ਹੈ ਤੇ ਅੱਜ ਅਸੀਂ ਰਾਮਿਆਣਾ, ਮੱਤਾ, ਸਰਾਵਾਂ, ਚੰਦਭਾਨ, ਬਸ਼ਨੰਦੀ, ਬਾਜਾਖਾਨਾ, ਡੋੜ, ਰਮਾਣਾ, ਜੀਤ ਸਿੰਘ, ਰਣ ਸਿੰਘ ਵਾਲਾ, ਝੱਖੜ ਵਾਲਾ, ਢੈਪੀ ਤੇ ਹਾਂ ਢੈਪੀ ਇੱਥੋਂ ਤੱਕ ਤੇ ਢਿੱਲਵਾਂ ਇੱਧਰਲੇ ਪਾਸੇ ਆ, ਢਿੱਲਵਾਂ, ਔਲਖ ਤੇ ਪੰਜ ਗਰਾਈ, ਤਕਰੀਬਨ ਇਹਨਾਂ ਪਿੰਡਾਂ ਨੂੰ ਦੇ ਰਹੇ ਹਾਂ ਅਸੀਂ ਸੈਂਟਰ ਬਣਾ ਕੇ ਇੱਕ ਪਿੰਡ ਦਾ, ਕਿਉਂਕਿ ਫਾਇਰ ਬ੍ਰਿਗੇਡ ਵਾਲੀ ਹੈ ਆਪਣੀ ਟੈਂਕੀ ਹੈ।
ਟੈਂਕੀ ਹੈ, ਇਹ ਮਤਲਬ ਕਿੰਨੇ ਪਾਣੀ ਦੀ ਕਪੈਸਿਟੀ ਹੈ ਤੇ ਕਿੱਥੇ ਵਰਤੀ
ਇਹ 4000 ਲੀਟਰ ਆ। ਜਿਵੇਂ ਹੁਣ ਕਈ ਵਾਰੀ ਆਪਾਂ ਅਣਹੋਣੀ ਹੁੰਦੀ ਹੈ ਤੇ ਫਸਲ ਨੂੰ ਅੱਗ ਲੱਗ ਜਾਂਦੀ ਹੈ ਤੇ ਉਹਦੇ ਕਰਕੇ ਮਤਲਬ ਕੋਈ ਸਾਧਨ ਛੇਤੀ ਨਹੀਂ ਪਹੁੰਚ ਪਾਉਂਦਾ। ਅਸੀਂ ਇਹ ਕੋਸ਼ਿਸ਼ ਕੀਤੀ ਆ ਵੀ ਪਿੰਡਾਂ 'ਚ ਹੀ ਦੇ ਦਈਏ। ਤਾਂ ਕਰਕੇ। ਇਹ ਫਾਇਰ ਬ੍ਰਿਗੇਡ ਵਾਲੀ ਟੈਂਕੀ ਹੈ, ਉੱਤੇ ਆ ਤੁਸੀਂ ਦੇਖਿਆ ਹੀ ਹੋਣਾ ਲੱਗਿਆ ਕਿੱਧਰ ਹੋ ਤੇ ਆ ਲੱਗਿਆ ਹੋਇਆ ਸਾਰਾ ਸਿਸਟਮ। ਇਹ ਮਤਲਬ ਹਰ ਇੱਕ ਪਿੰਡ 'ਚ ਕੋਸ਼ਿਸ਼ ਆ ਸਾਡੀ ਦੇਣੀ ਹੈ। ਜਿੰਨਾ ਫੰਡ ਆਇਆ ਸੀ ਉਸ ਤਰੀਕੇ ਦੇ ਨਾਲ ਅਸੀਂ ਕੇਰਾਂ ਆਪਦੇ ਹਿਸਾਬ ਨਾਲ ਵੱਡਾ ਪਿੰਡ ਮੰਨ ਕੇ ਪਾਸੇ ਆਸੇ ਦੇ ਚਾਰ ਪਿੰਡ ਜੋੜ ਕੇ ਉਹਨਾਂ ਨੂੰ ਦਿੱਤੀ ਹੈ।
ਜੇਕਰ ਵੰਡ ਦੀ ਗੱਲ ਕੀਤੀ ਜਾਵੇ ਐਮਐਲਏ ਸਾਹਿਬ, ਕਿਉਂਕਿ 11 ਟੈਂਕੀ ਹੈ ਜੀ, ਇਹ ਹਲਕੇ ਦੇ ਪਿੰਡ ਜ਼ਿਆਦੇ ਆ, ਇਹਨਾਂ ਦੀ ਵੰਡ ਕਿਸ ਤਰ੍ਹਾਂ ਕੀਤੀ ਗਈ ਹੈ ਜੀ?
ਨਹੀਂ, 11 ਨਹੀਂ, ਟੈਂਕੀਆਂ ਤਾਂ 15 ਜੀ, ਤੇ ਕੁਛ ਕੁ ਲੈ ਗਏ ਆ, ਕੁਛ ਕੁ ਕੱਲ੍ਹ ਨੂੰ ਲੈ ਜਾਣਗੇ ਕਿਉਂਕਿ ਖੜੀਆਂ ਵੀ ਹੈਗੀਆਂ ਗੀਆਂ ਇੱਥੇ। ਸੋ ਉਸੇ ਤਰੀਕੇ ਨਾਲ ਅਸੀਂ ਆਪਦੇ ਤਰੀਕੇ ਨਾਲ ਵੱਡਾ ਪਿੰਡ ਵੇਖ ਕੇ ਪਾਸੇ ਆਸੇ ਦੇ ਦੋ ਤਿੰਨ ਪਿੰਡ ਨਾਲ ਜੋੜ ਕੇ ਉਵੇਂ ਵੰਡੀ। ਟੋਟਲ ਆਪਣੇ 45 50 ਪਿੰਡ ਆ, 15 ਦੇਤੀਆਂ, ਤਿੰਨ ਤਿੰਨ ਪਿੰਡ ਜੋੜ ਕੇ ਮਤਲਬ ਉਸ
ਹਾਂ, ਇਸ ਤੋਂ ਪਹਿਲਾਂ ਵੀ ਪਿੰਡਾਂ ਦੇ ਵਿੱਚ ਵਿਕਾਸ ਤੁਹਾਡੇ ਵੱਲੋਂ ਕੀਤੇ ਗਏ ਹੈ ਜੀ, ਤੇ ਪਿੰਡਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜੀ?
ਬਹੁਤ ਵਧੀਆ ਰਿਸਪੌਂਸ ਆ। ਤੁਸੀਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚ ਵੇਖਿਆ, ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ। 75% ਤੋਂ ਵੱਧ ਜਿਹੜੀਆਂ ਸੀਟਾਂ ਤੇ ਵੋਟਾਂ ਸਾਨੂੰ ਪਾਈਆਂ ਤੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ। ਸੋ ਉਸੇ ਤਹਿਤ ਅਸੀਂ ਤਾਂ ਆਪਦਾ ਕੰਮ ਕਰ ਰਹੇ ਹਾਂ, ਵਧੀਆ ਰਿਸਪੌਂਸ।
ਜਿਹੜੀ ਇਹ ਪਹਿਲ ਕਦਮੀ ਪਹਿਲਾਂ ਕਿਸੇ ਨੇ ਨਹੀਂ ਕੀਤੀ, ਕਿਉਂਕਿ ਕਿਸਾਨਾਂ ਵਾਸਤੇ ਕਿਸੇ ਨੇ ਮਤਲਬ ਅੱਗ ਲੱਗ ਜਾਂਦੀ ਸੀ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੀ ਸੀ, ਤੇ ਤੁਸੀਂ ਇਹਦੇ ਬਾਰੇ ਤੁਹਾਨੂੰ ਕਿਵੇਂ?
ਕਿਉਂਕਿ ਫਾਇਰ ਬ੍ਰਿਗੇਡ ਇੱਕ ਜਾਂ ਦੋ ਸਟੇਸ਼ਨ ਹੁੰਦੇ ਆ ਜਾਂ ਤਿੰਨ ਹੋਣਗੀਆਂ, ਕਈ ਵਾਰੀ ਅੱਗ ਇੰਨੀ ਭਿਆਨਕ ਹੁੰਦੀ ਹੈ, ਐਟ ਏ ਟਾਈਮ ਪਹੁੰਚਣਾ ਉੱਥੇ, ਫਾਇਰ ਬ੍ਰਿਗੇਡ ਨੂੰ ਪਹੁੰਚਣ ਨੂੰ ਵੀ 10-15 ਮਿੰਟ ਤਾਂ ਲੱਗ ਹੀ ਜਾਂਦੇ ਆ। ਸੋ ਜੇ ਉਹ ਪਿੰਡਾਂ ਦੇ ਨੇੜੇ ਹੋਣਗੇ ਤਾਂ ਆਸੇ-ਪਾਸੇ ਵਾਲੇ ਪਿੰਡਾਂ ਤੋਂ ਮੰਗਾ ਕੇ ਵੀ, ਚਾਰ ਪੰਜ ਟੈਂਕੀਆਂ ਮੰਗਾ ਕੇ ਵਧੀਆ ਸਰ ਜਾਣਾ ਇਹਦੇ ਨਾਲ। ਸੋ ਸਾਡਾ ਇਹੀ ਸੀਗਾ ਵੀ ਦੇਖੋ, ਸਰਕਾਰ ਨੇ ਜਦੋਂ ਅਣਹੋਣੀ ਹੁੰਦੀ ਆ, ਉਦੋਂ ਮਗਰੋਂ ਵੀ ਸੋਚਣਾ ਹੀ ਹੁੰਦਾ। ਕੋਸ਼ਿਸ਼ ਕੀਤੀ ਆ ਵੀ ਪਹਿਲਾਂ ਉਹਨੂੰ ਵੱਧ ਤੋਂ ਵੱਧ ਕੰਟਰੋਲ ਕੀਤਾ ਜਾਵੇ, ਨੁਕਸਾਨ ਘੱਟ ਤੋਂ ਘੱਟ ਹੋਵੇ ਲੋਕਾਂ ਦਾ। ਉਸੇ ਤਹਿਤ ਹੀ ਅਸੀਂ ਦਿੱਤੀਆਂ। ਇਹਦੇ 'ਚ ਪੀਣ ਵਾਲਾ ਪਾਣੀ ਵੀ ਆ ਜਾਊਗਾ, ਨਾਲੇ ਫਾਇਰ ਬ੍ਰਿਗੇਡ ਦੇ ਤੌਰ ਤੇ ਵੀ ਯੂਜ਼ ਹੋ।
ਦੋਨੇ ਕੰਮ ਕਰੋ।
ਬਿਲਕੁਲ, ਦੋਨੇ ਕੰਮ।
ਠੀਕ ਹੈ ਸਰ।
ਧੰਨਵਾਦ।
ਚੇਅਰਮੈਨ ਸਾਹਿਬ, ਐਮਐਲਏ ਵੱਲੋਂ ਉਪਰਾਲਾ ਕੀਤਾ ਗਿਆ ਹੈਗਾ, ਪਿੰਡਾਂ ਨੂੰ ਪਾਣੀ ਵਾਲੀਆਂ ਟੈਂਕੀਆਂ ਮੁਹੱਈਆ ਕਰਾਈਆਂ ਗਈਆਂ ਜਿਹੜੀਆਂ ਕਿ ਅੱਗ ਬੁਝਾਉਣ ਵਾਲੀਆਂ ਜੀ। ਕਿਸ ਤਰ੍ਹਾਂ ਦੇਖਦੇ ਹੋ ਇਸ ਸਾਰੇ ਕੰਮ ਨੂੰ?
ਇਹ ਇੱਕ ਬਹੁਤ ਵਧੀਆ ਉਪਰਾਲਾ। ਜਿਵੇਂ ਕਿ ਪਿਛਲੀ ਵਾਰੀ ਆਪਾਂ ਦੇਖਿਆ ਵੀ ਕਣਕਾਂ ਵੇਲੇ ਉਦੋਂ ਇੱਕੇ ਦਮ ਹੀ ਲਗਭਗ 4-5 ਪਿੰਡਾਂ 'ਚ ਅੱਗ ਲੱਗ ਗਈ ਸੀ ਤੇ ਅਸੀਂ ਉਦੋਂ ਇਹ ਸੋਚਿਆ ਸੀਗਾ ਵੀ ਆਉਣ ਵਾਲੀ ਕਣਕ ਦੇ ਸੀਜ਼ਨ ਤੱਕ ਅਸੀਂ ਪਿੰਡਾਂ ਦੇ ਵਿੱਚ ਵੱਖ-ਵੱਖ ਪਿੰਡਾਂ ਨੂੰ ਇਹ ਟੈਂਕੀਆਂ ਬਣਾ ਕੇ ਦੇਵਾਂਗੇ ਤੇ ਫਾਇਰ ਬ੍ਰਿਗੇਡ ਦਾ ਵੀ ਕੰਮ ਕਰਨਗੀਆਂ ਇਹ ਤੇ ਵੈਸੇ ਵੀ ਸਹੂਲਤਾਂ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ।
ਚੇਅਰਮੈਨ ਜੀ, ਜੇਕਰ ਗੱਲ ਕੀਤੀ ਜਾਵੇ ਤੇ ਰੱਖ ਰਖਾਵ ਦੀ, ਤਾਂ ਇਹਦਾ ਰੱਖ ਰਖਾਵ ਕੌਣ ਕਰੇਗਾ ਜੀ?
ਇਹਨਾਂ ਦਾ ਰੱਖ ਰਖਾਵ ਪੰਚਾਇਤਾਂ ਹੀ ਕਰਨਗੀਆਂ ਪੰਚਾਇਤਾਂ ਦੇ ਹਵਾਲੇ ਕੀਤੀਆਂ ਇਹ, ਤਿੰਨ ਤਿੰਨ ਚਾਰ ਚਾਰ ਪਿੰਡਾਂ ਦੇ ਹਿਸਾਬ ਨਾਲ ਕੇਰਾਂ ਅਸੀਂ ਉਸ ਹਿਸਾਬ ਨਾਲ ਡਿਵਾਈਡ ਕੀਤੀਆਂ ਤਾਂ ਜੋ ਨੇੜੇ ਉਸ ਪਿੰਡ ਦੇ ਜਦੋਂ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤਾਂ ਉੱਥੇ ਮੌਕੇ ਤੇ ਪਹੁੰਚ ਸਕਣ।
ਜੀ। ਠੀਕ ਹੈ ਸਰ, ਠੀਕ ਹੈ। ਹਾਂ ਸਰਪੰਚ ਸਾਹਿਬ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਰਣਧੀਰ ਸਿੰਘ, ਪਿੰਡ ਢੈਪੀ।
ਐਮਐਲਏ ਸਾਹਿਬ ਵੱਲੋਂ ਅੱਜ ਜੀ ਟੈਂਕੀਆਂ ਦਿੱਤੀਆਂ ਗਈਆਂ ਵੱਖ-ਵੱਖ ਪਿੰਡਾਂ ਨੂੰ ਅੱਗ ਬੁਝਾਉਣ ਵਾਲੀਆਂ, ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਕੰਮ ਨੂੰ?
ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਪਹਿਲੀ ਤਾਂ ਗੱਲ ਅਸੀਂ ਚਾਹੁੰਦੇ ਹਾਂ ਕਿ ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ ਸਾਰੇ ਪਿੰਡਾਂ ਵਿੱਚ, ਇਹਦੀ ਲੋੜ ਹੀ ਨਾ ਪਵੇ, ਕਿਉਂਕਿ ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਐਤਕੀ ਅਸੀਂ ਬਾਹਰ ਅੱਗੇ ਅਰਦਾਸ ਇਹੀ ਬੇਨਤੀ ਕਰਦੇ ਹਾਂ ਵੀ ਇਹਦੀ ਸਾਨੂੰ ਲੋੜ ਨਾ ਪਵੇ। ਚਲੋ ਜੇ ਐਮਐਲਏ ਸਾਹਿਬ ਨੇ ਸਾਨੂੰ ਇਹ ਸਾਰੇ ਪਿੰਡਾਂ ਨੂੰ ਦਿੱਤੀਆਂ, ਇਹਦਾ ਸਾਨੂੰ ਇੱਕ ਬਹੁਤ ਵਧੀਆ ਸਹੂਲਤ ਹੈ। ਕੱਲ੍ਹ ਨੂੰ ਹੁਣ ਸਾਡੇ ਜੇ ਕੋਈ ਨੁਕਸਾਨ ਹੁੰਦਾ ਤੇ ਅਸੀਂ ਮੌਕੇ ਤੇ ਸਾਡੇ ਕੋਲੇ ਸਾਧਨ ਹੋਊਗਾ, ਅਸੀਂ ਇਹ 'ਤੇ ਕੰਟਰੋਲ ਕਰ ਸਕਦੇ ਹਾਂਗੇ। ਇਹਦੇ ਬਹੁਤ ਵਧੀਆ ਐਮਐਲਏ ਸਾਹਿਬ ਦਾ ਸ਼ਲਾਘਾਯੋਗ ਕਦਮ ਹੈ ਜੀ ਇਹ।
ਕਿਤੇ ਨਾ ਕਿਤੇ ਲੱਗਦਾ ਵੀ ਇਹ ਜਿਹੜਾ ਕੰਮ ਆ, ਇਹ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਕਰ ਦੇਣਾ ਚਾਹੀਦਾ ਸੀਗਾ।
ਹਾਂਜੀ, ਇਹ ਤਾਂ ਹੈਗਾ ਹੀ ਹੈ ਜੀ। ਜੇ ਅੱਜ ਪਹਿਲਾਂ ਇਹ ਦੂਜੀਆਂ ਸਰਕਾਰਾਂ ਨੇ ਕੰਮ ਕੀਤੇ ਹੁੰਦੇ ਤਾਂ ਫਿਰ ਆਹ ਹੁਣ ਲੋੜ ਹੀ ਨਾ ਪੈਂਦੀ ਗੀ। ਇਹ ਸਰਕਾਰ ਵੀ ਇਸੇ ਕਰਕੇ ਲੋਕਾਂ ਨੇ ਲੈ ਕੇ ਆਂਦੀ ਹੈ, ਜੇ ਵਧੀਆ ਕੰਮ ਕਰ ਰਹੀ ਹੈ, ਆਪਦੇ ਮੰਨ ਲਓ ਵਾਅਦਿਆਂ ਤੇ ਪੂਰੇ ਅੱਪੜ ਰਹੀ ਹੈ, ਇਸੇ ਕਰਕੇ ਬਹੁਤ ਵਧੀਆ ਲੋਕਾਂ ਦਾ ਸਾਥ ਦੇ ਰਹੀ ਹੈ ਸਰਕਾਰ।
ਠੀਕ ਹੈ ਸਰ।
ਹਾਂਜੀ।